ਲਓ ਬਾਈ ਜੀ, ਚੱਲ ਰਹੇ ਹਾਂ ਹੁਣ ਆਪਾਂ, ਜਾ ਰਹੇ ਹਾਂ।
ਯਾਰ ਆਹ ਕੀ ਨਵਾਂ ਫੀਚਰ ਜਿਹਾ ਆ ਗਿਆ।
ਬਾਈ ਚੈੱਕ ਕਰੋ, ਇਦਾਂ ਦਾ ਵੀਡੀਓ ਕਾਲ ਆਉਂਦੀ। ਇਹ ਆ ਫਿਊਲ ਕੈਪਚਰ।
ਵਾਹ ਵਾਹ,
ਹਾਂਜੀ, ਇਹ ਸਤਾਰਾਂ Pro Max ਦੇ ਵਿੱਚ ਆਇਆ ਫੰਕਸ਼ਨ।
ਲੈ ਕੇ ਗੱਡੀ ਹੋਰ ਉਧਰੋਂ ਧਵਾ ਲੈਣੀ ਕਿਤੇ,
ਤੇ ਬਾਹਰ ਬਾਈ ਜੀ, ਬਾਈ ਜੀ ਕਿਉਂ ਐ ਸਾਹਿਬ ਹੁਣੀ ਲੈ ਗਏ ਨਾ, ਕਹਿੰਦੇ ਕਾਰ ਬਹੁਤ ਸੋਹਣੀ ਵਾਸ਼ ਕਰਦਾ ਵੀ।
ਚੈੱਕ ਕਰ ਲਓ। ਸੰਦੀਪ, ਜੇ ਇਹਦੇ
ਬਿਲਕੁਲ ਬਿਲਕੁਲ।
ਤੁਸੀਂ ਖੁਦ ਵੇਖਿਓ।
ਮਜ਼ਾ ਨਾ ਨਾ ਆਇਆ ਗੱਡੀ ਧਵਾਉਣ ਦਾ, ਫੇਰ ਤੇਰੇ ਲਈ ਪਾਰਟੀ ਕੀਤੀ ਜਾ, ਤੈਨੂੰ ਮਹਿੰਗੀ ਪੈ ਨਹੀਂ ਗੱਡੀ।
ਓਏ
ਜੇ ਨਾ ਕਰਕੇ ਗੱਡੀ ਦੇ ਪੈਸੇ ਮੈਂ ਦਊਂਗਾ।
ਅੱਛਾ ਜੀ,
ਚਲੋ ਠੀਕ ਆ। ਇਹ ਕੋਚ ਸਾਹਿਬ ਹੁਣੀ ਮੋਹਰੇ ਹੋਣਗੇ ਅੱਜ, ਚੈੱਕ ਕਰਦੇ ਆ ਗੱਡੀ।
ਠੀਕ ਹੈ
ਉਹ ਤੇਰੀ ਯਾਰ, ਮੈਨੂੰ ਆ ਕਰੰਟ ਜਿਹਾ ਬੜਾ ਪੈਂਦਾ ਇੱਕਦਮ ਇਦਾਂ।
ਭਾਈ। ਇਹ ਕੱਪੜਿਆਂ ਚੋਂ ਪੈਂਦਾ ਵਾ ਜਦੋਂ ਆਪਾਂ
ਹੁਣੇ ਮੈਂ ਇਹਦੇ ਹੱਥ ਰੱਖਿਆ ਵਾ ਤੇ ਮੈਨੂੰ ਕਰੰਟ ਜਿਹਾ ਪਿਆ ਸੀ।
ਭਾਈ ਇਹਦੇ ਨਿੱਕੇ ਹੁੰਦੇ ਚੇਅਰ ਦੇ ਉੱਤੇ ਬੈਠ ਕੇ ਪਿੱਛੋਂ ਮਾਰਦੇ ਗੜਮ।
ਨਹੀਂ, ਚੁੰਬਕੀ ਚੁੰਬਕੀ ਨਿਕਲ ਜਿਹਾ ਹੁੰਦਾ ਕੋਈ।
ਹਾਂ ਓਏ ਭਾਈ ਜੀ,
ਵੇਖੋ ਆ ਚੀਜ਼ ਆ ਜੀ।
ਨਹੀਂ ਨਹੀਂ, ਉਹ ਕਰੰਟ ਨਹੀਂ ਪਿਆ ਜਿਹੜਾ ਅਰਕ ਜੀ ਵੱਜਦੀ ਹੁੰਦੀ ਆ ਉਦਾਂ ਹੀ।
ਹਾਂਜੀ ਭਾਈ ਜੀ, ਇਧਰ ਮੌਫਲੀ ਮੌਫਲੀ
ਲਓ ਵੀ ਆ ਗਏ ਗੁਰੂਆ। ਆ ਜਿਹੜਾ ਆਂਦੇ ਹੁੰਦੇ ਕੀ ਇਹ ਮੌਸਮ ਆ ਗਿਆ ਨਾ ਮੌਫਲੀ ਦਾ, ਵੈਰਾਈਟੀ ਚੈੱਕ ਕਰੋ ਤੂੰ ਗਿਚਕ ਦੀ।
ਮੌਫਲੀ, ਗਰਮਾ ਗਰਮੀ। ਹਾਂਜੀ, ਇਧਰ ਚੈੱਕ ਕਰੋ ਭਾਈ ਜੀ।
ਇੱਕ ਮਿੰਟ, ਆ ਕੀ ਵੀਰ, ਮੈਨੂੰ ਗੁੜ ਜਿਹਾ ਲੱਗੀ ਹੁੰਦਾ ਹੈਗੀ ਗਿਚਕ ਆ। ਉਹਦਾ ਰੋਲ ਜੇ ਲੈ ਜਾਈਏ।
ਭਾਈ ਜੀ ਪਹਿਲਾਂ ਕਾਰ ਨਾ ਵੇਖ ਕੇ ਵਾਸ਼ਿੰਗ ਹੋਈ ਕਿ ਫਿਰ ਰੱਖ ਲਾਂਗੇ ਸਮਾਨ ਵਿੱਚ।
ਬਾਈ ਨੂੰ ਠਾਤਾ ਹੁਣ ਆਪਾਂ। ਬਾਈ ਗਿਚਕਾਂ ਦਾ ਹੀ ਯਾਰ।
जा तू, मेरा नंबर है।
ਆ ਰੋਲ ਕਾਲੇ ਆ
तिल के ਤਿਲ ਦੇ।
ਤੇ ਮੇਰਾ ਵੀਰ ਤੂੰ ਇੱਕ ਰੋਲ ਦੇ ਦੋ,
ਪਾਪਾ ਲਈ ਗਿਜਕ ਵੀ ਲੈ ਲਿਓ।
ਇੱਕ ਗਿਚਕ ਦੇ ਦੇ ਪਾਪੇ ਹੱਥ। ਗਿਚਕ ਆਪਾਂ ਨਾਰਮਲ ਲਈ ਆ ਵਾਲੀ
ਹਾਂਜੀ, ਕਿਹੜੀ ਕਿਹੜੀ ਸਹੀ ਲੱਗਦੀ ਹੈ
ਗੁਰੂ।
ਵੈਰਾਈਟੀ ਭਾਣੇ ਗਿਜਕ ਚ ਬਥੇਰੀ ਰੱਖੀ ਇੱਥੇ।
ਆ ਨਮਕੀਨ ਲੱਗਾ ਉੱਤੇ।
ਠੀਕ ਹੈ,
ਆਹੋ, ਆ ਨਮਕੀਨ ਹੀ ਆ। ਨਹੀਂ ਖਾਣੀ ਨਹੀਂ, ਓਕੇ ਆ, ਤੁਸੀਂ ਦੇ ਦਿਓ।
ਇਹ ਕੋਈ
ਨਹੀਂ ਨਹੀਂ, ਇੱਕੋ ਨਹੀਂ ਓਦਾਂ। ਇਹ ਇਹ ਕਿਲੋ ਦੇ ਹਿਸਾਬ ਨਾਲ ਨਾ ਆਹੋ ਦਸ ਕੁ ਪੀਸ ਇਹਦੇ ਦੇ ਦਿਓ ਤੇ ਅੱਧਾ ਕਿਲੋ ਆ ਦੇ ਦਿਓ।
ਪੰਜ ਕੁ ਪੀਸ ਬੜੇ ਆ। ਲਓ ਜੀ
जब तोल से लेनी है तो फिर तोल से ले लो, फिर ऐसे घाटा हो जाएगा। हाँ, ਤੋਲ ਕੇ ਦੇ ਦੋ।
ਆ ਤੋਲ ਦੋ।
ਯਾਰ, ਤੁਹਾਡੇ ਹੁੰਦਿਆਂ ਘਾਟਾ ਆ ਜਾਊਗਾ ਦੱਸ। ਬਾਈ ਜੀ ਲੈ ਲਈ ਫਿਰ।
ਫਰੂਟ ਵੀ ਲੈ ਲਿਆ, ਗਿਚਕ ਵੀ ਲੈ ਲਈ।
ਲਓ ਜੀ, ਸੌਦਾ ਪੱਤਾ ਬਾਈ ਜੀ ਨੇ ਇਕੱਠਾ ਕਰੀ ਜਾਂਦਾ ਫਿਰ।
ਆ ਲਓ,
ਚਲੋ ਫਿਰ ਬਾਈ ਜੀ। ਯਾਰ ਇੰਨਾ ਨਹੀਂ ਬਾਈ, ਆਹ ਗੱਲ ਮਜ਼ਾ ਜੀ ਇੱਕ ਡਿਊਲ ਕੈਪਚਰ ਵਾਲੀ ਦਾ।
ਆ ਲਓ। ਮੈਨੂੰ ਕਿੱਲੀ ਬਣਾਇਆ ਤੁਸੀਂ ਤੇ
ਐ ਕਿੱਲੀ ਨਹੀਂ ਭਾਜੀ।
ਤੁਸੀਂ ਸਭ ਤੋਂ ਤਾਕਤਵਰ ਬੰਦੇ ਸਾਡੇ।
ਹਾਂ, the most powerful man,
ਸਭ ਤੋਂ ਵੱਡੀ ਕਿੱਲੀ ਆ।
ਆਹਾ।
my big bro P J S Malli.
ਇਹ ਜਿਹੜਾ Pump ਹੁੰਦਾ ਨਾ ਪੰਪ, ਇਹ ਮਰਵਾ ਦਿੰਦਾ ਹੁੰਦਾ ਜੀ।
ਨਹੀਂ ਭਾਜੀ, ਦੱਸੋ ਬਾਈ ਜੀ comment ਚ ਕਰਕੇ, ਪੰਪ ਮਰਾਉਂਦਾ।
ਲੈ ਇੱਧਰ ਸਾਂਭਣ ਡਿਆ ਸਮਾਨ।
ਇੱਕ ਮਿੰਟ, ਅੱਛਾ ਬੈਕ ਕੈਮਰਾ ਚੱਲਣ ਦਿਆ ਨਾ। ਚੈੱਕ ਕਰੋ ਬਾਈ ਜੀ, ਵੇਖੋ ਹੁਣ ਫਿਰ ਚੌਦਾਂ ਤਰੀਕ ਨੂੰ ਆ ਕਿਹੜਾ।
ਗਿਣਤੀ ਕਿਹੜਾ ਉੱਭਰਦਾ ਮੈਦਾਨ ਚ
ਹਾਂ ਹਾਂਜੀ, ਬਾਕੀ ਵੇਖੋ ਜ਼ੋਰ ਹੋਣਾ ਮਹਾਰਾਜ ਦੀ ਕਿਰਪਾ ਨਾਲ। ਅੰਦਰ ਗੁੱਜੀਆਂ ਹੀ ਗੁੱਜੀਆਂ ਹੀ ਵੋਟਾਂ ਪੈਣੀਆਂ, ਅੰਦਰ ਗੁੱਜੀਆਂ ਹੀ। ਤੁਰੇ ਸੰਗਤ, ਕੋਈ ਕਿਸੇ ਨਾਲ ਫਿਰਦਾ, ਕੋਈ ਕਿਸੇ ਨਾਲ। ਇਹ ਉਦੋਂ ਹੀ ਪਤਾ ਲੱਗਣਾ ਜਿੱਦਣ ਆਪਣਾ ਨਾ ਰਿਜ਼ਲਟ ਆਇਆ।
ਉਹ ਲੱਗਾ ਤੀਰ ਟਿਕਾਣੇ ਤੇ।
ਉਹ
ਉਹ ਚੰਗਾ ਗਾਣਾ ਘਸਾਤਾ ਭਗਵੰਤ ਮਾਨ ਨੇ।
ਉਹ ਦੀਵਾਨ ਸਾਹਿਬ ਤੇ ਉਹਨਾਂ ਨੂੰ ਪਤਾ ਹੀ ਆ ਫਿਰ ਹੁਣ ਟਿਕਾਣੇ ਤੇ ਵੇਖੋ ਲੱਗਦਾ ਕਿ ਨਹੀਂ ਲੱਗਦਾ।
ਹੈਂ, ਥਾਰ ਰੈੱਡ ਕਲਰ ਚੈੱਕ ਕਰੋ ਤੁਸੀਂ।
ਘੁੰਮ ਜਾ। ਓ ਬਾਈ ਆ ਗਿਆ ਰੰਧਾਵਾ ਕਾਰ।
ਲਓ ਜੀ, ਅੱਛਾ ਜੀ, ਕਰੋ ਚੈੱਕ ਬਾਈ ਜੀ ਫਿਰ।
ਹਾਂਜੀ, ਆਓ ਚੱਕ ਹੁਣੇ ਗੱਡੀ ਤੁਹਾਨੂੰ
ਰਾਣੀ ਤੋਂ ਬੰਦੀ ਆ। ਲਓ ਜੀ,
ਚੈੱਕ ਕਰ ਖੱਬੇ ਹੱਥ ਬਾਅਦ ਚੈੱਕ ਕਰ ਰਹੇ
ਹੂੰ ਇਧਰ ਨਿੱਕਾ ਆਪਣਾ ਮੋਟਰਸਾਈਕਲ ਦਾ ਨਹੀਂ ਲਿਆਉਂਦੇ ਆ, ਖਿੱਚ ਕੇ ਰੱਖੋ ਕੰਮ
ਉਹ ਝੱਗੋ ਝੱਗੀ ਹੋਇਆ ਪਿਆ ਜੀ।
ਐ ਪੂਰਾ ਦੇ ਸਾਰੇ ਜ਼ੋਰ ਲਾਤੇ ਗੱਡੀ ਦੇ ਅੱਜ ਐ ਪੂਰੀ ਓਕੇ ਰਿਪੋਰਟ ਹੈ। ਵੇਖੋ ਬਾਕੀ ਹੁਣ ਲਾਸਟ ਤੇ ਫਾਈਨਲ ਟੱਚ ਕੀ ਆਉਂਦਾ ਹੈ। ਵੀਰ ਪੂਰੀ ਮਿਹਨਤ ਕੀਤੀ ਵੀਰ ਨੇ ਗੱਡੀ ਧੋਣ ਤੇ। ਐ
ਇਹ ਲੈ ਗਿਆ ਵੀਰ ਕਹਿੰਦਾ ਬਾਈਕ ਚਲਾਉਣੀ ਬਹੁਤ।
ਇਹ ਆਪਣਾ ਸੋਹਣਾ ਸੰਦੀਪ ਨੇ ਦੱਸਿਆ ਯੂਟਿਊਬਰ ਸਾਹਿਬ ਨੇ।
ਧੰਨਵਾਦ। ਕਿੱਦਣ?
ਕਿੱਦਣ ਕਹੋ ਕਿੱਦਣ ਕਹੋ
ਓਏ ਉਹ ਨਹੀਂ ਨਹੀਂ ਨਹੀਂ
ਕਰ ਗੱਲ ਮਹਿੰਗੀ ਦੱਸ। ਉਹ ਬਾਈ ਜੀ ਨੇ ਫਿਰ ਵੇਟਿੰਗ ਹਾਲ 'ਚ ਬੈਠੇ ਆ।
ਕਾਹਦੀ ਵੇੜੀ ਹਾਲ, ਭੁੱਖ ਲੱਗੀ ਇਸ ਤਰ੍ਹਾਂ ਰਾਸ਼ਨ ਪਾਣੀ ਨਾਲ ਹੀ ਲੈ ਆਂਦਾ ਵਾ।
ਚਲੋ ਵਧੀਆ।
ਚੈੱਕ ਕਰੋ ਵੈਰਾਈਟੀ। ਕੀ ਖਾਣਾ ਹੈ ਕੋਚ ਸਾਹਿਬ?
ਉਹ ਸਾਹਿਬ ਦੱਸੋ ਫਿਰ।
ਕੋਚ ਸਾਹਿਬ ਤੂਤਰੂ ਖਾਣਾ?
ਓਏ ਉਹ
ਤੂਤਰੂ ਇਹਨੂੰ ਕਹਿੰਦੇ ਤੂਤਰੂ। ਚੈੱਕ ਕੀਤਾ ਤੁਸੀਂ ਤੂਤਰੂ ਕਦੀ?
ਐ ਜੀ ਇਹ ਤਾਂ ਤੂਤਰੂ ਹੋਰ ਜੀ ਆਈਟਮ ਲੱਗਣ ਦੀ ਮੈਨੂੰ।
ਉਹ ਨਵੀਂ ਮੈਂ ਇੱਕ ਵੀਡੀਓ ਭੇਜੀ ਤੁਹਾਨੂੰ, ਵੇਖੀ ਜੇ?
ਕਿਹੜੀ
ਚੈੱਕ ਨਹੀਂ ਕੀਤੀ ਇੰਸਟਾਗ੍ਰਾਮ ਤੇ?
ਤੂਤਰੂ ਵਾਲੀ
ਇਹਦੇ ਕਰਾਓ ਚੈੱਕ ਹੁਣ ਆਪਣੀ ਆਡੀਅੰਸ ਵੇਖ ਲੈ,
ਉਹ ਨਹੀਂ, ਉਹ ਇੱਥੇ ਵੀਡੀਓ ਵਾਲੀ ਨਹੀਂ, ਵੀਡੀਓ ਨਹੀਂ, ਉਹ ਹਾਸੇ ਵਾਲੀ ਆ।
ਦਿਖਾ ਫਿਰ। ਉਹਦੀ ਕਿ ਨਹੀਂ ਆ, ਮੇਰਾ ਮੁੰਡਾ ਨਹੀਂ ਲੱਭਣ ਦਿਆ।
ਉਹ ਨਹੀਂ ਨਹੀਂ ਨਹੀਂ,
ਬਣਾਈ ਕਿੰਨੇ ਮੇਰੇ ਮੁੰਡੇ ਦੀ, ਲਿਆਇਆ ਕੌਣ ਸੀ ਦੱਸ।
ਇਧਰ
ਲਓ ਜੀ, ਬਾਈ ਨੇ ਲਾਤਾ ਜਣ ਵੈਕਿਊਮ ਤੇ ਵੀਰ ਕਰਾਉਣ ਡਿਆ ਤਸੱਲੀਆਂ ਪੂਰੀਆਂ ਹੈ। ਚੈੱਕ ਕਰੋ ਬਾਈ, ਤਸੱਲੀ ਤਸੱਲੀ ਬਖਸ਼ ਹੋ ਰਿਹਾ ਕੰਮ। ਇੱਧਰ ਦੂਜੇ ਵੀਰ ਆਪਣੀ ਰੀਝ ਲਾਉਣ ਡਿਆ ਆਹੋ, ਭੱਜਾ ਭੱਜਾ। ਫਿਰ ਪੂਰਾ ਕਿਹੜਾ ਜ਼ਿਲ੍ਹਾ ਦਿਖਣ ਡਿਆ ਬਾਈ ਜੀ ਪੂਰਾ ਫਿਰ ਫੇਸ ਕਰੋ ਚੈੱਕ।
ਲੋ ਫਿਰ ਬਾਈ ਜੀ ਹੁਣੀ ਆਲੇ ਦੁਆਲੇ ਹੋਏ ਵੇ ਪੂਰੇ।
ਸੱਟ ਲੱਗਣ ਦੀ ਤਾਂ
ਨਿਕਲੀ ਨਾ ਕਿੱਟੀ ਕੁੜੀ
ਮੈਂ ਕਿਹਾ ਬਾਈ ਜੀ ਵਿੱਚ ਮੂੰਹ ਦਿਖਾ ਤੇ ਵੀਰ ਨੇ, ਇੱਧਰ ਰੱਖੋ ਤੁਸੀਂ।
ਕਲਰ ਕਾ ਜਿਹੜੇ ਉੱਪਰ ਲੈਣੀ ਆ ਇਹਨਾਂ ਤੇ ਮੇਰਾ ਤਾਂ ਵਾ ਕਲਰ ਹੋਰ ਕੋਈ ਲਾ ਲਈਏ, ਰੈੱਡ ਰੂਬੀ ਆ, ਰੰਗ ਲਾ ਗਰੀਨਾ ਤੇ ਲਾਉਣਾ ਵਾ।
ਆਓ ਨਹੀਂ, ਹੁਣ ਇਹਦੇ ਕੋਲ ਹੀ ਆ ਤਾਰਾ।
ਬਾਈ ਜੀ ਆ ਮੈਟ ਆਪਣੇ ਆ, ਇਹ ਬਾਈ ਜੀ ਨੇ ਬਾਹਰ ਕੱਢੇ।
ਹਾਂਜੀ, ਇਹ ਵਾਸ਼ ਕਰਕੇ ਸੁੱਕਣੇ ਰੱਖੇ, ਸੁੱਕਣੇ ਪਾਏ ਹੋਏ।
ਓਕੇ ਹੋਰ ਫਿਰ
ਤੁਹਾਨੂੰ ਲੱਗਦਾ ਇਹਦੇ ਵਿੱਚ ਇਹਦੇ ਵਿੱਚ ਸਿਸਟਮ ਨਹੀਂ ਹੈਗਾ ਵਾਲਾ ਨਿਕਲਣ ਦਾ, ਹਨਾ?
ਓਕੇ, ਇਹ ਬਾਹਰਲਾ ਸਿਸਟਮ ਆ।
ਨਿਕਾਸੀ ਨਹੀਂ ਹੈਗੀ।
ਅਜੇ ਬਾਈ ਨੇ ਕੰਮ ਕੀਤਾ ਨਵਾਂ ਸ਼ੁਰੂ। ਉਨਾਹਠ ਗਿਆਰਾਂ ਲਓ ਜੀ, ਉਨਾਹਠ ਗਿਆਰਾਂ ਲਾਇਆ ਕਿ ਨਹੀਂ? ਓਕੇ ਰਿਪੋਰਟ ਕੰਮ ਤੇ ਚੱਲਿਆ ਲਓ ਬਾਈ ਦਾ ਫਿਰ। ਲਓ ਜੀ ਬਾਈ ਜੀ ਅਜੇ ਚੱਲੀ ਜਾ ਰਿਹਾ ਪ੍ਰੋਸੈਸ, ਆਇਓ ਤੁਹਾਨੂੰ ਚੈੱਕ ਕਰਾਉਂਦੇ ਆ।
ਪੂਰਾ ਓਕੇ ਰਿਪੋਰਟ ਹੋ ਗਿਆ ਕੰਮ।
ਹੁਣ ਇੱਕ ਅੱਧਾ ਹੁੰਦਾ ਫੇਰ ਨਹੀਂ ਪਤਾ ਲੱਗਣਾ ਹਨਾ ਆਈ ਨਹੀਂ।
ਕਿੰਨਾ ਕੁ ਸਮਾਂ ਲੱਗਣਾ ਹੋਰ?
ਓਏ ਥੱਕ ਗਿਆ ਮੈਂ ਤੇ ਆਪ। ਲੱਗਣਗੇ ਪੰਦਰਾਂ ਮਿੰਟ, ਸੱਤ ਦਿੰਦੇ ਹੁਣ ਪੰਜ ਵਜੇ ਤੱਕ ਫ੍ਰੀ ਕਰ ਦੇਣਾ।
ਓਕੇ।
ਤੇਰਾ ਨਹੀਂ ਲੱਗਣ ਦਿਆ,
ਇੱਧਰ ਬਾਈ ਜੀ ਹੁਣੀ ਮੋਟਰਸਾਈਕਲ
ਅੰਕਲ ਨੂੰ ਬੂਹਾ ਨਹੀਂ ਲੱਗਣ ਦਿਆ, ਅੰਕਲ ਨੂੰ ਬੂਹਾ ਨਹੀਂ ਲੱਗਣ ਦਿਆ। ਅਕਾਲ ਚੈੱਕ ਕਰੋ, ਚੈੱਕ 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 ਕਰੋ ਗੱਡੀ ਚੈੱਕ।
ਰਾਣੀ ਧੁੱਗੀ ਏ।
ਭਾਜੀ ਤੁਹਾਨੂੰ ਅੰਦਰੋਂ ਚੈੱਕ ਕਰਾਉਣੇ ਆ ਗੱਡੀ ਦੀ ਫੀਲਿੰਗ, ਫੀਲਿੰਗ ਤੁਹਾਡੇ ਬੈਕ ਪਿੱਛੇ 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 ਦੇਖੋ, ਬੈਰੀਅਰ ਵਿੰਗਾ ਹੋਇਆ ਥੋੜਾ ਜਿਹਾ, ਉਧਰੋਂ ਉੱਚਾ ਇਧਰੋਂ ਨੀਵਾਂ ਹੈਗਾ ਹੈਗਾ।
ਪਿੱਛੇ ਤਾਂ ਦੇਖ ਵਾਤੇ ਤਾਦੇ ਆ ਜੇ ਗੱਡੀ ਦੇ ਥਾਣੀ ਆਪਣਾ ਮੂੰਹ ਦੇਖ ਜੇ।
ਲੈ ਦੇਖੋ ਮੂੰਹ ਤੇ ਬਾਬਾ ਜੀ ਐਦਾਂ ਹੀ ਦੇਖਣਾ।
ਤੇਰੀ ਐਂਡ ਹੋ ਗਿਆ ਸ਼ਾਹ ਜੀ, ਐਂਡ।
ਓਕੇ ਓਕੇ, ਬੈਗ ਬੈਗ ਪਕੜ ਕੇ ਲੈ ਕੇ ਆਓ।
ਪਿੱਛੇ ਤਾਂ ਦੇਖ। ਇੱਧਰ ਇੱਕ ਭਾਈ ਦੀ ਵੀ ਐਂਡ ਹੋਈ ਕਿ ਨਹੀਂ ਲਿਆਉਣਾ
ਸਾਹਮਣੇ ਨਾ ਉਹਨਾਂ ਨੂੰ ਹਜਾਰੀ ਜਾਂਦੇ ਗੱਡੀ ਦੱਸੀ ਇਹ ਕਰੀ ਨਾ ਆ ਭਾਈ ਮੋਟਾ ਮੋਟਾ ਹੱਥ ਫੇਰ।
ਜੀ। ਲਾ ਤੇਰੀ ਜੀ ਫਿਰ
ਬਾਬਾ ਜੀ ਰੀਝ ਲਾਤੀ ਆ ਤੇ ਗੱਡੀ ਹੁਣ ਬਾਹਰ ਉਹਨਾਂ ਦੇ ਜੋ ਮਜ਼ਾ ਜੋ ਫੀਲਿੰਗ ਆਉਣੀ ਆ ਨਾ ਹੁਣ ਗੱਡੀ ਚਲਾਉਣ ਦਾ ਸਵਾਦ ਹੀ ਉਦੋਂ ਆਉਂਦਾ ਜਦੋਂ ਧੁਣੀ ਹੋਵੇ ਰਾਜੀ ਸੁੰਦਰਾ ਧੁੱਪੀ ਹੋਵੇ ਰੀਝ ਨਾ।
ਵਾਹਿਗੁਰੂ। ਹਾਂਜੀ, ਲਓ ਜੀ,
ਤੇ ਹੁਣ ਕੋਚ ਸਾਹਿਬ ਮੂਹਰੇ ਹੋਏ ਨੇ ਆਪ ਤੇ ਮਹਾਰਾਜ ਦਾ ਲਈਏ ਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਲੈ ਕੇ ਆਸ਼ੀਰਵਾਦ।
ਠੀਕ ਹੈ। ਲਓ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਚੰਗਾ ਬਾਕੀ ਬਾਈ ਜੀ ਤੁਸੀਂ ਵੀ comment ਕਰਕੇ ਦੱਸਿਓ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ, ਧੁੱਪੀ ਪੂਰੀ ਘੈਂਟ ਕੇ ਨਹੀਂ?
ਦਾਵਾ ਕਾਰ ਵਾਸ਼। ਹਾਂ, ਤੇ ਕਿਹੜੇ ਵੀਰਾਂ ਨੂੰ ਹੁੰਦਾ ਵਾ ਕਿ ਗੱਡੀ ਧੁੱਪੀ ਧੁੱਪੀ ਰੱਖੀਏ ਸ਼ੌਂਕ,
ਨਹੀਂ, ਤਕਰੀਬਨ ਸੌ ਦੇ ਵਿੱਚੋਂ ਪਚੱਤਰ ਪਰਸੈਂਟ ਜਿਹੜੇ ਵੀਰ ਭਰਾਵਾ ਉਹਨਾਂ ਨੂੰ ਇਹ ਹੁੰਦਾ ਵੀ ਜਿਹੜੀ ਗੱਡੀ ਆ ਧੁੱਪੀ ਸੋਹਣੀ ਲੱਗਦੀ ਆ, ਉਦਾਂ ਤਾਂ ਗੱਡੀ ਬਹਿਣ ਨੂੰ ਜੀ ਨਹੀਂ ਕਰਦਾ ਵੈਸੇ ਤਾਂ ਗੱਡੀ।
ਜਿਹੜੇ ਜਿਨ੍ਹਾਂ ਨੇ ਸ਼ੌਂਕ ਨਾਲ ਰੱਖੀ ਹੁੰਦੀ।
ਤੇ ਬਾਈ ਜੀ ਦੱਸਿਓ ਫਿਰ comment ਕਰਕੇ ਕਿਹੜੇ ਕਿਹੜੇ ਵੀਰ ਐਗਰੀ ਇਸ ਗੱਲ ਨਾਲ ਵੀ ਗੱਡੀ ਧੁੱਪੀ ਸੋਹਣੀ ਲੱਗਦੀ ਤੇ ਚਲਾਉਣ ਦਾ ਸਵਾਦ ਵੀ ਫੇਰ ਹੀ ਆਉਂਦਾ ਬਾਈ ਜੀ।
ਲਓ ਜੀ ਬਾਈ ਜੀ, ਫਿਰ ਓਕੇ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਅੱਜ ਦੇ vlog ਦੀ ਇੱਥੇ ਹੀ ਕਰਦੇ ਸਮਾਪਤੀ।